ਇੱਕ ਕਹਾਵਤ ਹੈ, ਕਹਿੰਦੇ ਜਦੋਂ ਮਾੜੇ ਦਿਨ ਆਉਂਦੇ ਨੇ ਤਾਂ ਟੀਂਡਿਆਂ ਨਾਲ ਢੋਲਕੀ ਵੱਜਦੀ ਹੈ, ਜਾਣੀ ਫਿਰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਚੀਜ਼ ਤੁਹਾਡਾ ਨੁਕਸਾਨ ਕਰ ਦੇਵੇ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਇਦਾਂ ਹੀ ਹੁੰਦਾ। ਇੱਕ DSP ਸਾਹਿਬ ਦੇ ਨਾਲ ਦੋ ਮੁਲਾਜ਼ਮ, ਇੱਕ ਥਾਣੇਦਾਰ ਹਰ ਵਕਤ ਸਾਏ ਵਾਂਗੂ ਰਹਿੰਦੇ ਨੇ। ਜਿੱਥੇ DSP ਸਾਹਿਬ ਜਾਂਦੇ ਨੇ, ਉਹ ਉੱਥੇ ਹੀ ਜਾਂਦੇ ਨੇ। DSP ਸਾਹਿਬ ਕੁਝ ਖਾਂਦੇ ਨੇ, ਉਹ ਤਾਂ ਵੀ ਉਹਨਾਂ ਦੇ ਕੋਲ ਹੁੰਦੇ ਆ। ਜਾਣੀ ਜਿੱਧਰ ਜਿੱਧਰ DSP ਸਾਹਿਬ ਜਾ ਰਹੇ ਸੀ, ਉਹ ਮੁਲਾਜ਼ਮ ਉਸ ਦੇ ਨਾਲ ਹੀ ਸੀ। DSP ਸਾਹਿਬ ਬੜੇ ਪਰੇਸ਼ਾਨ ਸੀ। ਹੁਣ DSP ਸਾਹਿਬ ਨੇ ਫਲੱਸ਼ ਜਾਣਾ ਸੀ। ਮੁਲਾਜ਼ਮਾਂ ਨੇ ਕਿਹਾ ਕਿ ਇੱਕ ਸ਼ਰਤ ਤੇ ਤੁਸੀਂ ਫਲੱਸ਼ ਜਾ ਸਕਦੇ ਹੋ, ਨਹੀਂ ਤਾਂ ਅਸੀਂ ਫਲੱਸ਼ ਦੇ ਵਿੱਚ ਖੜਾਂਗੇ। ਜੇ ਤੁਸੀਂ ਫਲੱਸ਼ ਜਾਣਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਫਲੱਸ਼ ਦੇ ਵਿੱਚ ਨਾ ਖੜੀਏ, ਤਾਂ ਤੁਸੀਂ ਫਲੱਸ਼ ਦਾ ਦਰਵਾਜ਼ਾ ਖੁੱਲ੍ਹਾ ਰੱਖੋਗੇ। ਕੀ ਸੀ ਇਹ ਸਾਰੀ ਘਟਨਾ? ਇਹ ਸਾਰੀ ਘਟਨਾ ਸੁਣ ਕੇ ਤੁਹਾਨੂੰ ਗੁੱਸਾ ਵੀ ਆਊ ਤੇ ਤੁਹਾਡੀ ਹਾਸੀ ਵੀ ਨਿਕਲੂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਉਨਾਓ, ਇਸ ਦੀ ਤਹਿਸੀਲ ਬੀਘਾਪੁਰ, ਬੀਘਾਪੁਰ ਦਾ DSP ਕਿਰਪਾ ਸ਼ੰਕਰ ਕਨੌਜੀਆ। ਇਹ DSP ਇੱਕ ਦਿਨ ਦੀ ਛੁੱਟੀ ਲਈ ਆਪਣੇ ਐਸਪੀ ਸਾਹਿਬ, ਜਿਨ੍ਹਾਂ ਦਾ ਨਾਮ ਆਨੰਦ ਕੁਲਕਰਨੀ ਸੀ, ਉਹਨਾਂ ਕੋਲ ਜਾਂਦਾ ਤੇ ਕਹਿੰਦਾ ਕਿ ਮੇਰੀ ਬੇਟੀ ਦਾ ਵਿਆਹ ਨੇੜੇ ਆ ਰਿਹਾ, ਇਸ ਲਈ ਮੈਂ ਕੁਝ ਤਿਆਰੀਆਂ ਕਰਨੀਆਂ, ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਤਾਂ ਐਸਪੀ ਸਾਹਿਬ ਨੇ ਕਿਹਾ ਕਿ ਠੀਕ ਹੈ। ਹੁਣ DSP ਕਿਰਪਾ ਸ਼ੰਕਰ ਇੱਕ ਦਿਨ ਦੀ ਛੁੱਟੀ ਲੈ ਕੇ, 6 ਜੁਲਾਈ 2021 ਦੀ ਗੱਲ ਹੈ, ਚਲੇ ਜਾਂਦੇ ਨੇ। ਸ਼ਾਮ ਵੇਲੇ ਜਦੋਂ DSP ਦੀ ਘਰਵਾਲੀ ਉਸ ਨੂੰ ਕਾਲ ਕਰਦੀ ਹੈ ਤਾਂ ਉਸ ਦਾ ਫੋਨ ਬੰਦ ਆ ਰਿਹਾ ਸੀ। ਇਹ ਜਦੋਂ ਫੋਨ ਬੰਦ ਆ ਰਿਹਾ ਸੀ ਤਾਂ ਘਰਵਾਲੀ ਥੋੜੀ ਪਰੇਸ਼ਾਨ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜੋ ਸਰਕਾਰੀ ਨੰਬਰ DSP ਸਾਹਿਬ ਕੋਲ ਹੁੰਦਾ, ਉਸ ਉੱਤੇ ਉਹ ਕਾਲ ਕਰਦੀ ਹੈ, ਪਰ ਉਹ ਵੀ ਬੰਦ ਆ ਰਿਹਾ ਸੀ। ਦੋਨੋਂ ਫੋਨ ਬੰਦ ਆ ਰਹੇ ਸੀ। ਹੁਣ DSP ਸਾਹਿਬ ਦੀ ਘਰਵਾਲੀ ਬੜੀ ਪਰੇਸ਼ਾਨ ਹੋ ਜਾਂਦੀ ਹੈ। ਉਹ DSP ਸਾਹਿਬ ਦੇ ਨਾਲ ਜੋ ਮੁਲਾਜ਼ਮ ਹੁੰਦੇ ਆ ਉਹਨਾਂ ਨਾਲ ਗੱਲ ਕਰਦੀ ਹੈ, ਉਹਨਾਂ ਨੂੰ ਫੋਨ ਕਰਦੀ ਹੈ ਕਿ DSP ਸਾਹਿਬ ਦਾ ਫੋਨ ਨਹੀਂ ਲੱਗ ਰਿਹਾ। ਤੇ ਉਹ ਕਹਿੰਦੇ ਨੇ ਕਿ ਉਹ ਤਾਂ ਛੁੱਟੀ ਲੈ ਕੇ ਗਏ ਨੇ, ਅੱਜ ਹੀ ਛੁੱਟੀ ਲੈ ਕੇ ਗਏ ਨੇ ਤੇ ਉਹਨਾਂ ਨੇ ਤੁਹਾਡੇ ਕੋਲ ਹੀ ਆਉਣਾ ਗਾ। DSP ਸਾਹਿਬ ਨੇ ਬੀਘਾਪੁਰ ਤੋਂ ਗੋਰਖਪੁਰ ਜਾਣਾ ਸੀ, ਜਾਣੀ ਇੱਥੋਂ ਜੋ ਬੀਘਾਪੁਰ ਤੋਂ ਗੋਰਖਪੁਰ ਦੀ ਦੂਰੀ ਸੀ 341 ਕਿਲੋਮੀਟਰ ਦੀ ਸੀ। ਇਹ ਸੁਣ ਕੇ ਤਾਂ ਹੁਣ DSP ਸਾਹਿਬ ਦੀ ਘਰਵਾਲੀ ਹੋਰ ਵੀ ਪਰੇਸ਼ਾਨ ਹੋ ਜਾਂਦੀ ਹੈ ਕਿ ਰਸਤੇ ਦੇ ਵਿੱਚ ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਹੋ ਗਈ ਹੋਵੇ। ਹੋਰ ਵੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਜਾਂਦਾ ਹੈ, ਸਾਕ ਸੰਬੰਧੀ ਦੋਸਤ ਮਿੱਤਰਾਂ ਨੂੰ ਫੋਨ ਕੀਤਾ ਜਾਂਦਾ ਹੈ ਕਿ DSP ਸਾਹਿਬ ਕਿਤੇ ਉੱਥੇ ਨਾ ਚਲੇ ਗਏ ਹੋਣ, ਪਰ ਕਿਸੇ ਨੂੰ ਵੀ DSP ਸਾਹਿਬ ਦਾ ਨਹੀਂ ਪਤਾ ਸੀ।
ਹੁਣ ਕਿਸੇ ਨੇ DSP ਸਾਹਿਬ ਦੀ ਪਤਨੀ ਨੂੰ ਕਿਹਾ ਕਿ ਤੁਸੀਂ ਐਸਪੀ ਸਾਹਿਬ ਨਾਲ ਗੱਲ ਕਰੋ, ਉਹ ਹੀ ਕੁਝ ਕਰ ਸਕਦੇ ਨੇ। DSP ਦੀ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹ ਐਸਪੀ ਸਾਹਿਬ ਨੂੰ ਕਾਲ ਕਰਦੀ ਆ, ਬੜੀ ਹੀ ਡਰੀ ਹੋਈ ਤੇ ਰੋਂਦੀ ਹੋਈ, ਤੇ ਕਹਿ ਰਹੀ ਸੀ ਕਿ ਮੇਰੇ ਪਤੀ ਦਾ ਕੁਝ ਪਤਾ ਨਹੀਂ ਲੱਗ ਰਿਹਾ। ਪਰ ਐਸਪੀ ਸਾਹਿਬ ਨੇ ਉਹੀ ਗੱਲ ਕਹੀ ਕਿ DSP ਸਾਹਿਬ ਤਾਂ ਮੈਥੋਂ ਛੁੱਟੀ ਲੈ ਕੇ ਗਏ ਨੇ ਤੇ ਉਹ ਕਹਿੰਦੇ ਸੀ ਕਿ ਮੈਂ ਗੋਰਖਪੁਰ ਜਾਣਾ, ਪਰ ਪਤਨੀ ਕਹਿੰਦੀ ਹੈ ਕਿ ਉਹਨਾਂ ਦਾ ਤਾਂ ਫੋਨ ਹੀ ਬੰਦ ਆ ਰਿਹਾ, ਉਹਨਾਂ ਨਾਲ ਤਾਂ ਕੋਈ ਸੰਪਰਕ ਹੀ ਨਹੀਂ ਹੋ ਰਿਹਾ। ਹੁਣ ਐਸਪੀ ਸਾਹਿਬ ਵੀ ਸੋਚਦੇ ਨੇ ਕਿ DSP ਦੇ ਨਾਲ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਹੋ ਗਈ ਹੋਵੇ, ਕਿਤੇ ਸਾਡਾ DSP ਕਿਸੇ ਖਤਰੇ ਦੇ ਵਿੱਚ ਨਾ ਹੋਵੇ। ਫਿਰ ਐਸਪੀ ਸਾਹਿਬ ਪੁਲਿਸ ਟੀਮ ਨੂੰ ਐਕਟਿਵ ਕਰਦੇ ਨੇ ਤੇ ਕਹਿੰਦੇ ਨੇ ਕਿ ਪਤਾ ਕਰੋ ਕਿ DSP ਸਾਹਿਬ ਦੇ ਫੋਨ ਦੀ ਲਾਸਟ ਲੋਕੇਸ਼ਨ ਕਿੱਥੇ ਹੈ। ਹੁਣ DSP ਸਾਹਿਬ ਦਾ ਫੋਨ ਟਰੈਕ ਕੀਤਾ ਜਾਂਦਾ ਤੇ ਲਾਸਟ ਲੋਕੇਸ਼ਨ ਆਉਂਦੀ ਹੈ ਗੰਗਾ ਪਾਰ ਮਾਲ ਰੋਡ ਦੀ, ਜਾਣੀ ਕਾਨਪੁਰ ਦੇ ਗੰਗਾ ਪਾਰ ਮਾਲ ਰੋਡ ਦੀ ਲੋਕੇਸ਼ਨ ਆਉਂਦੀ ਹੈ ਕਿ ਲਾਸਟ ਲੋਕੇਸ਼ਨ ਉੱਥੋਂ ਦੀ ਸੀ। ਉਸ ਤੋਂ ਬਾਅਦ ਹੀ DSP ਸਾਹਿਬ ਦਾ ਫੋਨ ਬੰਦ ਹੋਇਆ। ਇਹ ਜੋ ਇਲਾਕਾ ਸੀ, ਇਹ ਬੀਗਾਪੁਰ ਤੋਂ ਤਕਰੀਬਨ 44 ਕਿਲੋਮੀਟਰ ਦੂਰ ਸੀ। ਹੁਣ ਐਸਪੀ ਸਾਹਿਬ ਆਪਣੀ ਟੀਮ ਨੂੰ ਕਹਿੰਦੇ ਕਿ ਉੱਥੇ ਜਾ ਕੇ ਪਤਾ ਕਰੋ, ਪੁੱਛਗਿੱਛ ਕਰੋ ਕਿ DSP ਸਾਹਿਬ ਨੂੰ ਕਿਸੇ ਨੇ ਉੱਥੇ ਦੇਖਿਆ ਜਾਂ ਨਹੀਂ ਦੇਖਿਆ, ਜਾਂ ਜਾਣੀ ਇਸ ਘਟਨਾ ਦੀ ਪੂਰੀ ਜਾਂਚ ਕਰੋ, ਇਸ ਗੱਲ ਦੀ ਪੂਰੀ ਜਾਂਚ ਕਰੋ। ਹੁਣ ਪੁਲਿਸ ਪਾਰਟੀ ਉਸ ਜਗ੍ਹਾ ਤੇ ਜਾਂਦੀ ਹੈ ਮਾਲ ਰੋਡ ਤੇ। ਉੱਥੇ ਇੱਕ ਹੋਟਲ ਹੁੰਦਾ ਹੈ, ਮੰਦਾਕਨੀ ਹੋਟਲ। ਜੋ ਲਾਸਟ ਲੋਕੇਸ਼ਨ DSP ਸਾਹਿਬ ਦੀ ਸੀ, ਉਹ ਮੰਦਾਕਨੀ ਹੋਟਲ ਦੀ ਸੀ। ਹੁਣ ਪੁਲਿਸ ਪਾਰਟੀ ਰਿਸੈਪਸ਼ਨ ਤੇ ਜਾਂਦੀ ਹੈ, ਹੋਟਲ ਦੇ ਵਿੱਚ ਜਾ ਕੇ ਰਿਸੈਪਸ਼ਨ ਵਾਲਿਆਂ ਨੂੰ ਪੁੱਛਦੀ ਹੈ ਕਿ ਇਸ ਨਾਂ ਦਾ ਬੰਦਾ ਕੀ ਤੁਹਾਡੇ ਹੋਟਲ ਦੇ ਵਿੱਚ ਆਇਆਗਾ, ਕਿਰਪਾ ਸ਼ੰਕਰ? ਤਾਂ ਹੋਟਲ ਦੇ ਜੋ ਮੁਲਾਜ਼ਮ ਹੁੰਦੇ ਨੇ, ਉਹ ਰਜਿਸਟਰ ਦੇਖਦੇ ਆ ਤੇ ਕਹਿੰਦੇ ਨੇ ਕਿ ਹਾਂਜੀ, ਸਾਡੇ ਹੋਟਲ ਦੇ ਵਿੱਚ ਇਸ ਨਾਂ ਦਾ ਬੰਦਾ ਰਹਿ ਰਿਹਾ। ਤਾਂ ਹੁਣ ਕਮਰਾ ਨੰਬਰ ਪੁੱਛਿਆ ਜਾਂਦਾ ਹੈ ਤੇ ਉਹ ਪੁਲਿਸ ਪਾਰਟੀ ਉਸ ਕਮਰੇ ਦੇ ਵਿੱਚ ਜਾਂਦੀ ਹੈ, ਕਮਰੇ ਨੂੰ ਖੜਕਾਇਆ ਜਾਂਦਾ ਹੈ। ਦੇਰ ਰਾਤ ਹੋ ਚੁੱਕੀ ਸੀ ਤੇ DSP ਸਾਹਿਬ ਵੀ ਸੋਚਦੇ ਨੇ ਕਿ ਇਸ ਸਮੇਂ ਕਿਸ ਨੇ ਦਰਵਾਜ਼ਾ ਖੜਕਾ ਦਿੱਤਾ। ਪਰ ਜਦੋਂ ਉਹ ਦਰਵਾਜ਼ਾ ਖੋਲ੍ਹਦੇ ਨੇ ਤਾਂ ਉਹ ਦੇਖਦੇ ਆ ਕਿ ਪੁਲਿਸ ਟੀਮ ਦਰਵਾਜ਼ੇ ਉੱਤੇ ਖੜੀ ਹੁੰਦੀ ਹੈ। ਤਾਂ ਉਹ ਦੇਖ ਕੇ ਹੈਰਾਨ ਹੋ ਜਾਂਦੇ ਆ ਤੇ ਪੁੱਛਦੇ ਆ ਕਿ ਕੀ ਗੱਲ ਹੋ ਗਈ, ਤੁਸੀਂ ਇੱਥੇ ਕੀ ਕਰਨ ਆਏ ਹੋ? ਤਾਂ ਪੁਲਿਸ ਪਾਰਟੀ ਦੱਸਦੀ ਹੈ ਕਿ ਤੁਹਾਡਾ ਫੋਨ ਬੰਦ ਆ ਰਿਹਾ ਹੈ ਤੇ ਤੁਹਾਡੀ ਪਤਨੀ ਬੜੀ ਪਰੇਸ਼ਾਨ ਆ, ਉਹਨਾਂ ਨੇ ਐਸਪੀ ਸਾਹਿਬ ਨੂੰ ਕਾਲ ਕੀਤੀ, ਰੋ ਰੋ ਕੇ ਉਸ ਦਾ ਬੁਰਾ ਹਾਲ ਹੈ ਤੇ ਐਸਪੀ ਸਾਹਿਬ ਨੇ ਸਾਨੂੰ ਭੇਜਿਆ ਕਿ ਜਾਂਚ ਕਰੋ DSP ਸਾਹਿਬ ਹੈ ਕਿੱਥੇ, ਉਹ ਤਾਂ ਛੁੱਟੀ ਲੈ ਕੇ ਗਏ ਸੀ।
ਤੇ ਹੁਣ ਪੁਲਿਸ ਟੀਮ ਦੀ ਨਿਗਾਹ ਕਮਰੇ ਦੇ ਵਿੱਚ ਪੈਂਦੀ ਆ ਤਾਂ ਇੱਕ DSP ਸਾਹਿਬ ਦੇ ਨਾਲ ਔਰਤ ਵੀ ਹੁੰਦੀ ਹੈ। ਤੇ ਹੁਣ ਪੁਲਿਸ ਟੀਮ ਸੋਚ ਰਹੀ ਸੀ ਕਿ ਪਤਨੀ ਤਾਂ ਪਰੇਸ਼ਾਨ ਆ, ਉਹ ਤਾਂ ਘਰ ਹੈ, ਫਿਰ DSP ਸਾਹਿਬ ਨਾਲ ਇਹ ਔਰਤ ਕੌਣ ਹੈ? ਪੁਲਿਸ ਟੀਮ ਉੱਥੋਂ ਤਾਂ ਵਾਪਸ ਆ ਜਾਂਦੀ ਹੈ, ਪਰ ਰਿਸੈਪਸ਼ਨ ਤੇ ਆ ਕੇ ਰਜਿਸਟਰ ਸੀ ਉਹ ਚੈੱਕ ਕਰਦੀ ਹੈ। ਉਸ ਵਿੱਚ ਕਿਰਪਾ ਸ਼ੰਕਰ ਤੇ ਜੋ ਦੂਸਰੀ ਇਸ ਨਾਲ ਔਰਤ ਸੀ, ਉਹ ਜੋ ਹੁੰਦੀ ਹੈ ਉਹ ਵੀ ਇੱਕ ਮਹਿਲਾ ਪੁਲਿਸ ਕਰਮੀ ਹੁੰਦੀ ਹੈ, ਬੀਘਾਪੁਰ ਦੇ ਅਧੀਨ ਪੈਂਦੇ ਇੱਕ ਥਾਣੇ ਦੇ ਵਿੱਚ ਤਾਇਨਾਤ ਹੁੰਦੀ ਹੈ। ਤੇ ਹੁਣ ਪੁਲਿਸ ਪਾਰਟੀ ਉੱਥੋਂ ਦੇ CCTV ਕੈਮਰੇ ਵੀ ਦੇਖਦੀ ਹੈ, ਉਸ ਵਿੱਚ ਵੀ ਉਸ ਦੀ ਫੁਟੇਜ ਆ ਜਾਂਦੀ ਹੈ ਤੇ ਉਸ ਦੀ ਵੀਡੀਓ ਵੀ ਬਣਾ ਲੈਤੀ ਜਾਂਦੀ ਹੈ। ਤੇ ਹੁਣ ਪੁਲਿਸ ਪਾਰਟੀ ਵਾਪਸ ਆ ਜਾਂਦੀ ਹੈ। ਵਾਪਸ ਆ ਕੇ ਆਨੰਦ ਕੁਲਕਰਨੀ ਨੂੰ ਇਹ ਪੂਰੀ ਕਹਾਣੀ ਦੱਸਦੇ ਆ। SP ਸਾਹਿਬ ਨੂੰ ਪੁਲਿਸ ਪਾਰਟੀ ਨੇ ਇਹ ਵੀ ਦੱਸਿਆ ਕਿ ਇਹ 6 ਜੁਲਾਈ ਨੂੰ 3 ਵੱਜ ਕੇ ਤਕਰੀਬਨ 48 ਮਿੰਟ ਤੇ ਹੋਟਲ ਦੇ ਵਿੱਚ ਐਂਟਰ ਹੋਏ ਸੀ। ਤੇ DSP ਸਾਹਿਬ ਵੀ ਸੋਚਦੇ ਨੇ ਕਿ ਇਹ ਕਰਦਾ ਕੀ ਫਿਰਦਾ ਹੈ, ਛੁੱਟੀ ਤਾਂ ਇਸ ਨੇ ਆਪਣੀ ਬੇਟੀ ਦੀ ਵਿਆਹ ਦੀ ਤਿਆਰੀ ਦੇ ਲਈ ਲੈਤੀ ਸੀ ਤੇ ਪਰ ਇਹ ਇੱਕ ਮਹਿਲਾ ਕਾਂਸਟੇਬਲ ਦੇ ਨਾਲ ਰੰਗ ਰਲੀਆਂ ਮਨਾਉਂਦਾ ਫਿਰਦਾ ਹੈ। ਤੇ ਉਸ ਤੋਂ ਬਾਅਦ 7 ਜੁਲਾਈ ਨੂੰ DSP ਉਸ ਹੋਟਲ ਦੇ ਵਿੱਚੋਂ ਬਾਹਰ ਜਾਂਦਾ ਹੈ ਉਸ ਔਰਤ ਦੇ ਨਾਲ, ਯਾਨੀ ਦੂਸਰੇ ਦਿਨ 7 ਜੁਲਾਈ ਨੂੰ ਉਹ ਹੋਟਲ ਦੇ ਵਿੱਚੋਂ ਬਾਹਰ ਜਾਂਦੇ ਆ। ਪਰ DSP ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਮੇਰੀ ਕਰਤੂਤ ਹੁਣ ਸਭ ਦੇ ਸਾਹਮਣੇ ਆ ਚੁੱਕੀ ਹੈ। ਉਹ ਆਪਣੇ ਮੂੰਹ ਤੇ ਮਾਸਕ ਪਾ ਕੇ ਬਾਹਰ ਨਿਕਲਦਾ ਹੈ ਤੇ ਜੋ ਮਹਿਲਾ ਸਿਪਾਹੀ ਹੁੰਦੀ ਹੈ ਉਹ ਵੀ ਆਪਣਾ ਮੂੰਹ ਸਫੇਦ ਚੁੰਨੀ ਨਾਲ ਢੱਕ ਕੇ ਹੋਟਲ ਦੇ ਵਿੱਚੋਂ ਬਾਹਰ ਨਿਕਲਦੀ ਹੈ। ਪਰ 6 ਜੁਲਾਈ ਨੂੰ ਜਦੋਂ ਇਹ ਹੋਟਲ ਦੇ ਵਿੱਚ ਐਂਟਰ ਹੋਏ ਸੀ, ਉਦੋਂ ਇਹਨਾਂ ਨੇ ਆਪਣੇ ਮੂੰਹ ਨਹੀਂ ਢਕੇ ਹੋਏ ਸੀ। ਜੋ 7 ਜੁਲਾਈ ਦੀ ਫੁਟੇਜ ਸੀ ਉਹ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ, ਤੇ ਫਿਰ DSP ਸਾਹਿਬ ਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਕੇ ਟਰੋਲ ਕੀਤਾ ਜਾਂਦਾ, ਯਾਨੀ ਜਗ੍ਹਾ ਜਗ੍ਹਾ ਤੇ ਉਹਨਾਂ ਦੀ ਬੇਇੱਜ਼ਤੀ ਹੋ ਰਹੀ ਸੀ, ਕਿਉਂਕਿ ਵਾਇਰਲ ਜੋ ਵੀਡੀਓ ਹੋਈ ਸੀ ਉਸ ਵਿੱਚ ਲੋਕਾਂ ਨੇ ਇਹ ਸਮਝਿਆ ਕਿ DSP ਇੱਕ ਮਹਿਲਾ ਪੁਲਿਸ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ, ਉਸ ਨੂੰ ਤੰਗ ਕਰਦਾ ਸੀ। ਇਸ ਲਈ ਲੋਕ ਉਹ ਵੀਡੀਓ ਨੂੰ ਬੜਾ ਟਰੋਲ ਕਰਦੇ ਆ, DSP ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕਾਂ ਵੱਲੋਂ ਕਹੀਆਂ ਜਾਂਦੀਆਂ। ਇੱਧਰ ਜੋ ਮਹਿਲਾ ਕਾਂਸਟੇਬਲ ਸੀ ਉਹ ਵੀ ਆਪਣੇ ਥਾਣੇ ਦੇ ਵਿੱਚੋਂ ਛੁੱਟੀ ਲੈ ਜਾਂਦੀ ਹੈ, ਕਿਉਂਕਿ ਉਸ ਨੂੰ ਵੀ ਲੱਗਦਾ ਕਿ ਮੇਰੀ ਬਦਨਾਮੀ ਹੋ ਰਹੀ ਹੈ, ਪਰ ਜ਼ਿਆਦਾ ਬਦਨਾਮੀ DSP ਸਾਹਿਬ ਦੀ ਹੋ ਰਹੀ ਸੀ। ਹੁਣ SP ਸਾਹਿਬ ਨੂੰ ਲੱਗਦਾ ਕਿ ਬਦਨਾਮੀ ਦੇ ਮਾਰੇ ਕਿਤੇ DSP ਸਾਹਿਬ ਕੋਈ ਗਲਤ ਕਦਮ ਹੀ ਨਾ ਚੱਕ ਲੈਣ। ਇਸ ਲਈ SP ਸਾਹਿਬ ਦੋ ਮੁਲਾਜ਼ਮਾਂ ਤੇ ਇੱਕ ਥਾਣੇਦਾਰ ਦੀ ਡਿਊਟੀ DSP ਸਾਹਿਬ ਉੱਤੇ ਲਾਉਂਦੇ ਨੇ ਕਿ ਇਹਨਾਂ ਉੱਤੇ ਨਿਗਾਹ ਰੱਖੋ, ਇਹ ਕੀ ਕਰਦੇ ਨੇ, ਕਿਤੇ ਅਸੀਂ ਇੱਕ DSP ਨਾ ਗਵਾ ਲਈਏ, ਕਿਉਂਕਿ ਟਰੋਲ ਹੀ ਇੰਨਾ ਜ਼ਿਆਦਾ ਹੋ ਰਹੇ ਸੀ ਕਿ ਲੱਗਦਾ ਸੀ ਕਿ ਇਹ ਕੋਈ ਗਲਤ ਕਦਮ ਚੱਕਣਗੇ, ਇਸ ਲਈ ਮੁਲਾਜ਼ਮ ਜਿੱਥੇ ਜਿੱਥੇ DSP ਜਾਂਦਾ ਸੀ ਉਸ ਦੇ ਨਾਲ ਜਾਂਦੇ ਸੀ। ਤੇ ਫਲੱਸ਼ ਵਿੱਚ ਵੀ ਜਦੋਂ DSP ਗਿਆ ਤਾਂ ਮੁਲਾਜ਼ਮਾਂ ਨੇ ਕਿਹਾ ਕਿ ਜੇ ਗੇਟ ਖੁੱਲ੍ਹਾ ਰੱਖੋਗੇ ਫੇਰ ਤਾਂ ਅਸੀਂ ਅੰਦਰ ਨਹੀਂ ਆਵਾਂਗੇ, ਨਹੀਂ ਤਾਂ ਫਲੱਸ਼ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਇਸ ਦੀ ਗੂੰਜ ਲਖਨਊ ਪੁਲਿਸ ਮੁਖਿਆਲਿਆ ਤੱਕ ਪੈਂਦੀ ਹੈ ਤੇ ਡੀਜੀਪੀ ਸਾਹਿਬ ਇਸ ਸਾਰੀ ਘਟਨਾ ਦੀ ਜਾਂਚ ਦੇ ਹੁਕਮ ਦਿੰਦੇ ਨੇ ਤੇ ਏਐਸਪੀ ਸ਼ਸ਼ੀ ਸ਼ੇਖਰ ਸਿੰਘ ਇਸ ਮਾਮਲੇ ਦੀ ਜਾਂਚ ਕਰਦੇ ਆ ਤੇ ਇਹ ਜੋ ਗੱਲ ਸੀ ਉਹ ਸਹੀ ਪਾਈ ਜਾਂਦੀ ਹੈ ਤੇ DSP ਸਾਹਿਬ ਨੂੰ ਇੱਕ ਵਾਰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਇਹ ਜੋ ਸਮਾਂ ਸੀ ਇਹ ਕਰੋਨਾ ਕਾਲ ਦਾ ਸੀ, ਜਦੋਂ ਬੰਦਾ ਇੱਕ ਦੂਜੇ ਨਾਲ ਹੱਥ ਮਿਲਾਉਣ ਲੱਗੇ ਵੀ ਕਤਰਾਉਂਦਾ ਸੀ, ਪਰ DSP ਸਾਹਿਬ ਤਾਂ ਰੰਗ ਰਲੀਆਂ ਮਨਾ ਰਹੇ ਸੀ। ਸੋ ਇਸ ਵੀਡੀਓ ਨੂੰ ਜਦੋਂ ਲੋਕ ਦੇਖਦੇ ਨੇ ਤਾਂ ਲੋਕਾਂ ਦੇ ਵਿੱਚ ਇਹ ਚੀਜ਼ ਦਾ ਅਫਸੋਸ ਵੀ ਹੁੰਦਾ ਹੈ ਕਿ ਜਿਸ ਨੂੰ ਲੋਕਾਂ ਦੀ ਸੁਰੱਖਿਆ ਦੇ ਲਈ ਤਾਇਨਾਤ ਕੀਤਾ ਗਿਆ ਉਹ ਲੋਕਾਂ ਦੀ ਰੱਖਿਆ ਕੀ ਕਰੇਗਾ, ਉਹ ਆਮ ਔਰਤਾਂ ਦੀ ਰੱਖਿਆ ਕੀ ਕਰੇਗਾ ਜੋ ਆਪਣੇ ਸਟਾਫ ਦੇ ਵਿੱਚ ਜੋ ਔਰਤਾਂ ਨੇ ਉਹਨਾਂ ਨਾਲ ਹੀ ਇਦਾਂ ਕਰੀ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਲੇ ਦੁਆਲੇ ਵਿੱਚ ਘਟ ਰਹੀਆਂ, ਆਪਣੇ ਸਮਾਜ ਵਿੱਚ ਘਟ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨੂੰ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।